Happy birthday to you. Happy birthday to you. Happy birthday, happy birthday, happy birthday to you. Happy birthday.
Happy birthday to you.
ਪਰਲੇ ਪਰਲੇ ਦੇ ਹੁਣ।
Happy birthday to you. Happy birthday, dear Daljit Singh. Happy birthday to you.
Happy
ਸਾਡੇ ਯੂਥ ਪ੍ਰੈਜ਼ੀਡੈਂਟ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਉਹਨਾਂ ਦੇ ਜਨਮ ਦਿਨ ਦੀਆਂ।
बार बार ये दिन आवे, बार बार ये दिन आए, तुम जियो हजारों साल।
ਫੋਟੋ, ਫੋਟੋ ਖਿੱਚ।
Happy birthday to you. Happy birthday.
ਤਾੜੀਆਂ ਯਾਰ ਮਾਰ ਦਿਓ ਯਾਰ।
Happy birthday to you.
Happy birthday to you. Happy birthday to you. Happy birthday, happy birthday, happy birthday to you. Happy birthday to you. Happy birthday to you. Happy birthday, happy birthday, happy birthday to you. Happy birthday, happy birthday, happy birthday to you.
ਹਾਂਜੀ ਸਰ, ਅੱਜ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਯੂਥ ਦੇ ਪ੍ਰੈਜ਼ੀਡੈਂਟ ਤੁਸੀਂ, ਤੇ ਕੀ ਕਹਿਣਾ ਚਾਹੋਗੇ ਅੱਜ?
ਸਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਤੇ ਆਪਾਂ ਬੱਚੇ ਦਾ ਜਿਹੜਾ ਅੱਜ ਕਰਾਇਆ ਉਪਰਾਲਾ, ਇਲਾਜ ਕਰਾਇਆ, ਆਪਰੇਟ ਹੋਇਆ ਉਹਦਾ ਅੱਜ। ਇੱਕ ਤੇ ਉਸ ਖੁਸ਼ੀ ਵਧਾਈ, ਇੱਕ ਮੇਰਾ ਜਨਮ ਦਿਨ ਅੱਜ। ਸਾਰੀ ਟੀਮ ਨੇ ਕੇਕ ਲਿਆਂਦੇ, ਬਹੁਤ ਸੋਹਣਾ ਜਨਮ ਦਿਨ ਮਨਾਇਆ। ਧੰਨਵਾਦ।
ਹਾਂਜੀ ਸਰ, ਅੱਜ ਕੀ ਕਹਿਣਾ ਚਾਹੋਗੇ? ਅੱਜ ਜਨਮ ਦਿਨ ਮਨਾਇਆ ਜਾ ਰਿਹਾ ਟੀਮ ਵੱਲੋਂ।
ਅੱਜ ਸਾਡੇ ਯੂਥ ਪ੍ਰੈਜ਼ੀਡੈਂਟ ਦਲਜੀਤ ਭਾਈ ਦਾ ਬਰਥਡੇ ਆ। ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਨਾਲ ਅਸੀਂ ਅੱਜ ਬੱਚੇ ਦਾ ਆਪਰੇਟ ਕਰਾਇਆ, ਜਿਹਦੀ ਬਾਂਹ 'ਚ ਚੋਟ ਲੱਗੀ ਸੀ, ਉਹ ਵੀ ਪੂਰਾ ਸਕਸੈਸਫੁਲ ਹੋ ਗਿਆ।
ਹਾਂਜੀ ਸਰ, ਅੱਜ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਯੂਥ ਦੇ ਪ੍ਰੈਜ਼ੀਡੈਂਟ ਤੁਸੀਂ,
ਕੀ ਕਹਿਣਾ ਚਾਹੋਗੇ? ਅੱਜ ਪਾਰਟੀ ਹੋ ਰਹੀ ਆ ਜਨਮ ਦਿਨ ਦੀ।
ਸਤਿ ਸ੍ਰੀ ਅਕਾਲ। ਇੱਕ ਤੇ ਆਪਾਂ ਬੱਚੇ ਦਾ ਜਿਹੜਾ ਅੱਜ ਕਰਾਇਆ ਉਪਰਾਲਾ, ਇਲਾਜ ਕਰਾਇਆ, ਆਪਰੇਟ ਹੋਇਆ ਉਹਦਾ ਅੱਜ। ਇੱਕ ਤੇ ਉਸ ਖੁਸ਼ੀ ਵਧਾਈ, ਇੱਕ ਮੇਰਾ ਜਨਮ ਦਿਨ ਅੱਜ। ਸਾਰੀ ਟੀਮ ਨੇ
ਤੁਹਾਡੀ ਬਦੌਲਤ ਸਰ ਅਸੀਂ ਉੱਥੇ ਆਪਾਂ ਬੱਚੇ ਤੱਕ ਪਹੁੰਚ ਚੁੱਕੇ ਹਾਂ, ਸਟਾਰ ਟੀਵੀ ਦੀ ਬਦੌਲਤ।
ਹਾਂਜੀ ਸਰ, ਅੱਜ ਕੀ ਕਹਿਣਾ ਚਾਹੋਗੇ? ਅੱਜ ਜਨਮ ਦਿਨ ਮਨਾਇਆ ਜਾ ਰਿਹਾ ਟੀਮ ਵੱਲੋਂ।
ਸਪੋਰਟ ਕੀਤਾ ਤੇ ਅਸੀਂ
ਅੱਜ ਸਾਡੇ ਯੂਥ ਪ੍ਰੈਜ਼ੀਡੈਂਟ ਦਲਜੀਤ ਭਾਈ ਦਾ ਬਰਥਡੇ ਆ।
ਹਾਂਜੀ ਸਰ, ਅੱਜ ਕੀ ਕਹਿਣਾ ਚਾਹੋਗੇ? ਅੱਜ ਟੀਮ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਤੋਂ ਚੇਅਰਮੈਨ ਪਵਨ ਸਭਰਵਾਲ।
ਪੂਰਾ ਸਕਸੈਸਫੁਲ ਹੋ ਗਿਆ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਸਾਰੀ ਟੀਮ ਜਿਹੜੀ ਮਿਸ਼ਨ ਹੈਲਪ ਫਾਊਂਡੇਸ਼ਨ ਦੀ, ਸਾਡੇ
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਪਾਰਟੀ ਹੋ ਰਹੀ ਆ ਜਨਮ ਦਿਨ ਦੀ।
ਸਾਡੇ ਸੈਕਟਰੀ ਸਾਹਿਬ ਜਿਹੜੇ ਜਨਰਲ ਸੈਕਟਰੀ ਨੇ ਸਰਦਾਰ ਹਰਪ੍ਰੀਤ ਸਿੰਘ ਢਿੱਲੋਂ ਜੀ, ਕੈਸ਼ੀਅਰ ਸਾਹਿਬ ਇੰਦਰਜੀਤ ਸਿੰਘ ਜੀ ਔਰ ਆਪਣੇ ਵਾਈਸ ਪ੍ਰੈਜ਼ੀਡੈਂਟ ਗੁਰਮੀਤ ਸਿੰਘ ਜੀ ਜਿਹੜੇ ਸਾਡੇ ਨਾਲ ਮੌਜੂਦ ਆ, ਔਰ ਸਾਡੀ ਪੂਰੀ ਮਿਸ਼ਨ ਹੈਲਪ ਫਾਊਂਡੇਸ਼ਨ ਜਿਹੜੀ ਟੀਮ ਹੈ, ਅੱਜ ਸਾਡੇ ਯੂਥ ਪ੍ਰੈਜ਼ੀਡੈਂਟ ਦਲਜੀਤ ਸਿੰਘ ਜੀ ਜਿਹੜੇ 30ਵੇਂ ਸਾਲ ਦੇ ਵਿੱਚ ਜਿਹੜੇ ਇਹਨਾਂ ਨੂੰ ਲੱਗ ਚੁੱਕਿਆ ਔਰ ਇਹਨਾਂ ਦਾ ਜਨਮ ਦਿਨ ਜਿਹੜਾ ਆਪਣੀ ਟੀਮ ਦੇ ਨਾਲ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਪਹਿਲਾਂ ਅਸੀਂ ਸੁਬਾਹ ਤੁਸੀਂ ਵੀਡੀਓ
ਹਾਂਜੀ ਸਰ, ਅੱਜ ਕੀ ਕਹਿਣਾ ਚਾਹੋਗੇ? ਅੱਜ ਟੀਮ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ।
ਤੁਹਾਡੇ ਸਾਰਿਆਂ ਦੀ ਕੋਸ਼ਿਸ਼ ਦੇ ਨਾਲ ਅਸੀਂ ਇੱਕ ਚੰਗਾ ਉਪਰਾਲਾ ਕੀਤਾ। ਜਿਹੜੀ ਸਟਾਰ ਜਿੱਦਾਂ ਕਿ ਤੁਸੀਂ ਨਿਊਜ਼ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ, ਮਿਸ਼ਨ ਹੈਲਪ ਫਾਊਂਡੇਸ਼ਨ ਦੀ ਸਮੇਂ ਨੂੰ ਕੱਢ ਕੇ ਸਾਡੇ ਵਿਚਕਾਰ ਆਏ ਸਾਹਿਬ ਸੁਰਜੀਤ ਸਿੰਘ ਜੀ, ਉਹ ਵੀ ਕਾਫੀ ਸਾਡੀ ਸਪੋਰਟ ਕਰ ਰਹੇ ਆ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਸਾਡੇ ਸੈਕਟਰੀ ਸਾਹਿਬ ਜਿਹੜਾ ਜਨਰਲ ਸੈਕਟਰੀ ਔਰ ਸਰਦਾਰ ਬੱਚੇ ਦਾ ਜਿਹੜਾ ਆਪਰੇਸ਼ਨ ਆ, ਉਹ ਵੀ ਕੈਸ਼ੀਅਰ ਸਾਹਿਬ ਇੱਕ ਜਿਹੜਾ ਵਾ ਸਾਡੀ ਸਾਰੀ ਟੀਮ ਜਿਹੜੀ ਆ ਮਿਸ਼ਨ ਵਾਈਸ ਪ੍ਰੈਜ਼ੀਡੈਂਟ ਗੁਰਮੀਤ ਸਿੰਘ ਜੀ ਪਾਤਰ ਆ, ਸਾਡੇ ਬੱਚੇ ਦਾ ਆਪਰੇਸ਼ਨ ਜਿਹੜਾ ਉਹ ਸਾਡੀ ਪੂਰੀ ਮਿਸ਼ਨ ਹੈਲਪ ਫਾਊਂਡੇਸ਼ਨ ਜਿਹੜੀ ਟੀਮ ਹੈ, ਅੱਜ ਸਾਡੇ ਯੂਥ ਪ੍ਰੈਜ਼ੀਡੈਂਟ ਦਲਜੀਤ ਸਿੰਘ ਜੀ ਜਿਹੜੇ ਦਲਜੀਤ ਸਿੰਘ 30ਵੇਂ ਸਾਲ ਦੇ ਵਿੱਚ ਜਿਹੜੇ ਇਹਨਾਂ ਤੋਂ ਜਿਹੜੀ ਆਪਣੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ ਜਿਹੜਾ ਆਪਣੀ ਟੀਮ ਦੇ ਨਾਲ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਸਾਡੀ ਟੀਮ ਦੇ ਵਿੱਚ ਜਿੰਨੇ ਵੀ ਸੁਬਾਹ ਤੁਸੀਂ ਅਹੁਦੇਦਾਰ ਦੇਖਿਆ ਹੋਊਗਾ, ਅਸੀਂ ਗੁਰੂ ਨਾਨਕ ਜਿਨ੍ਹਾਂ ਦਾ ਵੀ ਜਨਮ ਦਿਨ ਤੁਹਾਡੇ ਸਾਰਿਆਂ ਦੀ ਕੋਸ਼ਿਸ਼, ਸਾਰੇ ਜਿਹੜੇ ਆ ਇੱਦਾਂ ਹੀ ਰਲ ਮਿਲ ਕੇ ਇੱਕ ਅੱਛਾ ਸਟਾਰ ਟੀਮ ਨੂੰ, ਟੀਵੀ ਨਿਊਜ਼ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਕੀਮਤੀ ਸਮਾਂ ਨੂੰ ਕੱਢ ਕੇ ਸਾਡੇ ਵਿਚਕਾਰ ਆਏ।